ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਆ ਵੀ ਸਾਡਾ ਛੋਟਾ ਭਰਾ ਅਰੋੜਾ PP ਜਿੱਥੇ ਸਮਾਜ ਦੀ ਸੇਵਾ ਕਰ ਰਿਹਾ, ਜਿੱਥੇ ਪੰਜਾਬ ਪੁਲਿਸ ਦੇ ਵਿੱਚ ਵੀ ਆਪਣੀ ਸੇਵਾ ਨਿਭਾ ਰਿਹਾ, ਉੱਥੇ ਇੱਕ ਅੱਜ ਮਾਂ ਬੋਲੀ ਪੰਜਾਬੀ ਵਾਸਤੇ ਵੀ ਇਹ ਵੀਰ ਪਹਿਲਾ ਕਦਮ ਪੁੱਟਣ ਲੱਗਿਆ। ਪਹਿਲਾ ਸ਼ਬਦ ਵਾਹਿਗੁਰੂ, ਬੜੀ ਰਸ ਭਿੰਨੀ ਆਵਾਜ਼, ਬਹੁਤ ਹੀ ਮਤਲਬ ਰੂਹ ਨੂੰ ਸਕੂਨ ਦੇਣ ਵਾਲਾ ਇਹ ਵੀਰ ਨੇ ਸ਼ਬਦ ਰਿਕਾਰਡ ਕੀਤਾ। ਇਹਦੇ ਮਨ ਦੀ ਭਾਵਨਾ ਸੀ ਵੀ ਇਹ ਸ਼ਬਦ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਰਿਕਾਰਡ ਹੋਵੇ ਔਰ ਇੱਥੋਂ ਹੀ ਰਿਲੀਜ਼ ਹੋਵੇ। ਔਰ ਅੱਜ ਇਹ ਸਾਡੇ ਭਰਾ ਨੇ ਇਹ ਪੋਸਟਰ ਰਿਲੀਜ਼ ਕੀਤਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਇਸ Song ਨੂੰ Share ਕਰੋ ਔਰ ਵੱਧ ਤੋਂ ਵੱਧ ਇਸ ਸ਼ਬਦ ਨੂੰ ਸੁਣੋ ਔਰ ਮੋਟੀਵੇਟ ਕਰੀਏ ਅਸੀਂ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਇਸ ਸ਼ਬਦ ਦੀਆਂ ਜਿਹੜੀਆਂ ਲਾਈਨਾਂ ਵਾ, ਇਸ ਸ਼ਬਦ ਦੇ ਜਿਹੜੇ ਉਹ ਬੋਲ ਨੇ, ਉਹ ਆਪਣੇ ਆਪ ਸਾਡੇ ਲੂੰ ਕੰਡੇ ਖੜੇ ਕਰਦੀ ਆ। ਇੱਕ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਆ ਤੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਸਾਡੇ ਛੋਟੇ ਵੀਰ ਨੇ ਲਿਖਿਆ ਵੀ ਆਪ ਆ ਬਹੁਤ ਸੋਹਣਾ, ਇੱਕ ਗਾਇਆ ਵੀ ਆਪ ਆ ਵੀਰ ਨੇ।
ਔਰ ਜ਼ਿੰਦਗੀ ਦੀ ਸੱਚਾਈ ਆ।
ਇੱਕ ਜ਼ਿੰਦਗੀ ਦੀ ਸੱਚਾਈ ਆ। ਬਾਕੀ ਆਪਾਂ ਸਾਰੀਆਂ ਚੀਜ਼ਾਂ ਸੁਣਦੇ ਆ, Share ਕਰਦੇ ਆ, ਕਈ ਵਾਰੀ ਆਪਾਂ ਐਸਾ ਕੰਟੈਂਟ ਵੀ Share ਕਰਦੇ ਆ ਜਾਂ ਸੁਣਦੇ ਆ ਜਿਹਦੀ ਕੋਈ ਵੈਲਿਊ ਨਹੀਂ ਹੁੰਦੀ ਸੁਸਾਇਟੀ ਸਾਡੀ 'ਚ। ਪਰ ਇਸ ਸ਼ਬਦ ਨੂੰ ਸੁਣਿਓ ਵੀ ਜ਼ਰੂਰ, ਮਹਿਸੂਸ ਵੀ ਕਰਿਓ ਤੇ ਜੇ ਤੁਹਾਨੂੰ ਚੰਗਾ ਲੱਗੇ ਤਾਂ Share ਵੀ ਜ਼ਰੂਰ ਕਰਿਓ। ਸਾਨੂੰ ਭਰੋਸਾ ਚੰਗਾ ਜ਼ਰੂਰ ਲੱਗੂਗਾ ਤੁਹਾਨੂੰ। ਤੇ ਅੱਜ ਇਹ 11 ਅਕਤੂਬਰ 2025 ਰਿਲੀਜ਼ ਹੋਊਗਾ ਜੀ, ਇਹ ਜਿਹੜਾ ਹੈਗਾ ਸ਼ਨੀਵਾਰ ਨੂੰ। ਤੇ ਇਹ ਆਪਾਂ ਵੱਧ ਤੋਂ ਵੱਧ ਗਿਣਤੀ 'ਚ ਵੀਰ ਦੀ ਸਪੋਰਟ ਕਰੀਏ ਤਾਂ ਜੋ ਸਾਡਾ ਛੋਟਾ ਭਰਾ ਅਰੋੜਾ PP ਅੱਗੋਂ ਮੋਟੀਵੇਟ ਹੋ ਕੇ ਹੋਰ ਚੰਗਾ ਲਿਖ ਸਕੇ, ਚੰਗਾ ਗਾ ਸਕੇ। ਬਹੁਤ ਬਹੁਤ ਧੰਨਵਾਦ। ਤੁਸੀਂ ਕਹਿਣਾ ਕੁਝ ਵੀਰੇ?
ਬਾਜੀ ਵਾਲਾ ਆਪਾਂ ਤੁਸੀਂ ਕਹਿਤਾ, ਇੱਕੋ ਗੱਲ ਆ।
ਠੀਕ, ਬਹੁਤ ਬਹੁਤ ਮੁਬਾਰਕਾਂ ਮੇਰੇ ਭਰਾ ਨੂੰ। ਤੁਸੀਂ ਵੀ ਜ਼ਰੂਰ ਇਹਨੂੰ ਬੈਸਟ ਵਿਸ਼ੇਸ ਦਿਓ, ਇਹਨੂੰ ਅਸੀਸਾਂ ਦਿਓ ਇਸ ਭਰਾ ਨੂੰ। ਮਹਾਰਾਜ ਹੋਰ ਤੰਦਰੁਸਤੀ ਬਖਸ਼ਣ, ਤਰੱਕੀ ਬਖਸ਼ਣ, ਹੋਰ ਚੰਗੀ ਸੇਵਾ ਕਰਨ ਦਾ ਬਲ ਬਖਸ਼ਣ। ਸਾਡੇ ਅਰੋੜਾ PP ਵੀਰ ਆਪਣੇ ਸ਼ਬਦ ਦੇ ਸੁਣਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤਾਂ ਇਸ ਕਾਬਲ ਨਹੀਂ ਸੀ, ਗੁਰੂ ਸਾਹਿਬ ਨੇ ਸਾਡੇ ਸਿਰ ਤੇ ਆਪਣਾ ਹੱਥ ਰੱਖ ਕੇ ਸਾਨੂੰ ਇਸ ਯੋਗ ਕੀਤਾ ਤੇ ਸਾਡੇ ਉਸਤਾਦ ਜੀ ਸਾਡੇ ਨਾਲ ਖੜੇ ਨੇ। ਸੋ ਇਹਨਾਂ ਵੱਲ ਦੇਖ ਕੇ ਹੀ ਅੱਜ ਜਿਹੜਾ ਇਸ ਰਾਹ ਤੇ ਤੁਰੇ ਆ। ਤੇ ਜਦੋਂ ਭਾਜੀ ਉਹਨਾਂ ਨੇ ਆਪਣਾ ਹੱਥ ਸਿਰ ਤੇ ਰੱਖਿਆ, ਸੋ ਉਸੇ ਦਿਨ ਜਿਹੜਾ manukhta di Sewa society, ਜਿੱਥੇ ਅੱਜ ਆਪਾਂ ਸਾਰੇ ਭਰਾ ਇੱਥੇ ਖੜੇ ਨੇ, ਸੋ ਇੱਥੇ ਹੀ ਜਿਹੜਾ ਇਹ ਫੁਰਨਾ ਆਪਣੇ ਮਨ ਦੇ ਵਿੱਚ ਆਇਆ ਸੋ ਚਾਰ ਲਾਈਨਾਂ ਜਿਹੜੀਆਂ ਉਦੋਂ ਮਨ 'ਚ ਆਈਆਂ ਸੀ ਤੇ ਗੁਰੂ ਸਾਹਿਬ ਦੀ ਹੋਰ ਕਿਰਪਾ ਹੋਈ ਤੇ ਆਪਣਾ ਜਿਹੜਾ ਇਹ ਸ਼ਬਦ ਬਣ ਗਿਆ। ਸ਼ਬਦ ਬਣਨ ਤੋਂ ਬਾਅਦ ਆਪਾਂ ਇਸ ਸ਼ਬਦ ਨੂੰ ਭਾਜੀ ਉਹਨਾਂ ਨਾਲ ਸਾਂਝਾ ਕੀਤਾ ਤੇ ਅੱਜ ਰਿਕਾਰਡ ਕਰਕੇ ਤੁਹਾਡੀ ਜਿਹੜੀ ਕਚਹਿਰੀ ਦੇ ਵਿੱਚ ਪੇਸ਼ ਕਰ ਰਹੇ ਹਾਂ। ਸੋ ਮਿਤੀ 11 ਤਰੀਕ ਸ਼ਨੀਵਾਰ। ਸੋ ਮੈਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਸੁਣ ਕੇ ਜ਼ਰੂਰ Share ਕਰਿਓ ਜੇ ਤੁਹਾਨੂੰ ਚੰਗਾ ਲੱਗਿਆ। ਸੋ ਉਸ ਦੀਆਂ ਚਾਰ ਲਾਈਨਾਂ ਮੈਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਦਾ। ਸੋ ਗੁਰੂ ਸਾਹਿਬ ਨੇ ਦੇਖੋ, ਉਹ ਮਾਲਕ ਇੰਨਾ ਕੁ ਬੇਅੰਤ ਹੈ, ਜੇ ਉਹ ਚਾਹਵੇ ਤਾਂ ਮੂੰਹ ਚੋਂ ਥੁੱਕ ਨਹੀਂ ਨਿਕਲਣ ਦਿੰਦਾ। ਸੋ ਉਹਨਾਂ ਨੇ ਆਵਾਜ਼ ਕਢਾਈ। ਮੈਨੂੰ ਕੋਈ ਗਾਉਣਾ ਨਹੀਂ ਆਉਂਦਾ, ਮੈਂ ਕੋਈ ਸਿੱਖਿਆ ਨਹੀਂ, ਤੇ ਅੱਜ ਵੱਡੇ ਭਾਜੀ ਉਸਤਾਦ ਜੀ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਜਿਹੜਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਹਾਂ। ਹਰ ਪਾਸੇ ਤੇਰਾ ਨਾਮ ਹੈ, ਤੂੰ ਹੀ ਅੱਲਾ ਤੂੰ ਹੀ ਰਾਮ ਹੈ, ਹਰ ਇੱਕ ਨੂੰ ਗਲ ਨਾਲ ਲਾਉਣਾ ਆ, ਤੂੰ ਰੋਂਦਿਆਂ ਨੂੰ ਹਸਾਉਣਾ ਆ। ਵਾਹਿਗੁਰੂ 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 ਵਾਹਿਗੁਰੂ। ਸੋ ਇਹ ਸ਼ਬਦ ਦਾ ਜਿਹੜਾ ਅੰਤਰਾ ਹੈ ਜੀ, ਸੋ ਬਾਕੀ ਸਾਰਾ ਸ਼ਬਦ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਅੱਗੇ ਆ ਜਾਣਾ ਜੀ। ਸੋ ਸਾਰਿਆਂ ਨੇ ਸਪੋਰਟ ਕਰਨੀ ਜੀ। ਬਾਕੀ ਕੋਸ਼ਿਸ਼ ਕਰਾਂਗੇ ਹੋਰ ਵੀ ਕੁਝ ਚੰਗਾ ਲਿਖਾਂਗੇ ਜੋ ਸਾਡੇ ਬੱਚਿਆਂ ਨੂੰ ਸੇਧ ਦੇ ਸਕੇ, ਸਾਡੀ ਅੱਜ ਦੀ ਜਵਾਨੀ ਨੂੰ ਸੇਧ ਦੇ ਸਕੇ। ਬਾਕੀ ਭਾਜੀ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਤਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਵੱਡੇ ਵੀਰ PP ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਦਾ ਗਾਣਾ ਆ ਰਿਹਾ ਜੀ 11 ਅਕਤੂਬਰ ਨੂੰ ਤੇ ਬੋਲ ਬਹੁਤ ਸੋਹਣੇ ਨੇ। ਜਦੋਂ ਵੀਰਾ ਵੀਡੀਓ ਕਰਦਾ ਪਿਆ ਸੀ, ਇਹਨਾਂ ਨੇ ਆਪਣਾ ਗਾਣਾ ਸਾਡੇ ਨਾਲ ਸਾਂਝਾ ਕੀਤਾ ਸੀਗਾ ਤੇ ਗਾਣਾ ਬਹੁਤ ਸੋਹਣਾ ਲਿਖਿਆ। ਜਿੱਦਾਂ ਇਹਨਾਂ ਨੇ ਗਾਣੇ ਦੇ ਬੋਲ ਲਿਖੇ ਨੇ, ਉੱਦਾਂ ਹੀ ਵੀਰ ਵੀ ਬਹੁਤ ਪਿਆਰੀ ਰੂਹ ਆ, ਬਹੁਤ ਵਧੀਆ ਇਨਸਾਨ ਆ ਔਰ ਸਾਡੇ ਸੁਪਨਿਆਂ ਦੇ ਘਰ ਦੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਨੇ ਸਾਡੇ ਬਾਈ ਜੀ ਦੇ ਨਾਲ। ਬਾਈ ਜੀ ਦੇ ਆਸ਼ੀਰਵਾਦ ਦਾ ਸਦਕਾ ਇਹ ਬਾਈ ਜੀ ਦੇ ਜਿਹੜਾ ਮਤਲਬ ਸੇਵਾ ਵਾਲੇ ਰਾਹ ਨੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਔਰ ਬਹੁਤ ਸੋਹਣਾ ਵੀਰ ਉਪਰਾਲਾ ਕਰ ਰਿਹਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੀਰ ਦਾ ਜਿਹੜਾ ਗਾਣਾ ਜ਼ਰੂਰ ਸੁਣਿਓ, ਜੇ ਤੁਹਾਨੂੰ ਚੰਗਾ ਲੱਗਿਆ ਤੇ ਜ਼ਰੂਰ Share ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਵੀਰ ਗੁਰਜੀਤ ਧੁੰਨ ਹੈ ਸਾਡਾ ਵੀਰ ਇਹ। ਸੋ ਵੀਰ ਦੀ ਵੀ ਤੁਸੀਂ ਪਿੱਛੇ ਜੇ ਵੀਡੀਓ ਦੇਖੀ ਹੋਣੀ ਕਿ ਕਿੱਦਾਂ ਕਿਸ ਦੁੱਖ ਦੀ ਘੜੀ ਚੋਂ ਨਿਕਲ ਕੇ ਅੱਜ ਮਨੁੱਖਤਾ ਦੇ ਘਰ ਦੇ ਵਿੱਚ ਜਿਹੜਾ ਇਹ ਵੀਰ ਸੇਵਾ ਨਿਭਾ ਰਿਹਾ ਹੈ। ਸੋ ਵੀਰ ਦਾ ਗਾਣਾ ਵੀ ਆਇਆ ਸੀ, ਵੀਰ ਨੇ ਵੀ ਆਪਣਾ ਜਿਹੜਾ ਗੀਤ ਹੈ ਸਰਦਾਰ ਗੁਰਪ੍ਰੀਤ ਸਿੰਘ ਮਿੰਟੂ ਜੀ ਉਹਨਾਂ ਨੂੰ, ਇਹਨਾਂ ਦੀ ਸੁਸਾਇਟੀ ਨੂੰ ਡੈਡੀਕੇਟ ਕੀਤਾ ਸੀਗਾ। ਸੋ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ ਤੁਹਾਡਾ ਕਿ ਤੁਸੀਂ ਸਾਡੇ ਲਈ ਵੀ ਜਿਹੜਾ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਹੈ ਨਾ, ਸੰਗਤ ਨੂੰ ਬੇਨਤੀ ਕੀਤੀ।
ਬਸ। ਧੰਨਵਾਦ।
ਤੇ ਬਾਕੀ ਕੁਝ ਕਰਾਂਗੇ ਆਪਾਂ, ਰਲ ਕੇ ਵੀ ਕਰਾਂਗੇ ਚੰਗਾ।
ਜੀ ਜ਼ਰੂਰ ਵੀਰੇ, ਜ਼ਰੂਰ ਜ਼ਰੂਰ। ਮਹਾਰਾਜ ਕਿਰਪਾ ਕਰੇ ਬਾਬਾ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।